ਇੱਕ ਵਾਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਨਾ ਗੁਰੂ ਅਮਰਦਾਸ ਜੀ ਦੇ ਹੁਕਮ ਨੂੰ ਪਾ ਕਰਕੇ ਤੇ ਲਾਹੌਰ ਦੇ ਵਿੱਚ ਗਏ। ਲਾਹੌਰ ਦੇ ਵਿੱਚ ਕੁਝ ਦਿਨ ਰਹੇ। ਰਹਿਣ ਤੋਂ ਬਾਅਦ ਗੁਰੂ ਪਿਆਰਿਓ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਅੰਮ੍ਰਿਤਸਰ ਨੂੰ ਤੁਰਨ ਲੱਗੇ। ਚੂਨਾ ਮੰਡੀ ਤੋਂ ਆਪਣੇ ਅਵਤਾਰ ਅਸਥਾਨਾਂ ਤੋਂ ਤੁਰਨ ਲੱਗੇ ਤੇ ਅੱਗੇ ਬਾਜ਼ਾਰ ਦੇ ਵਿੱਚ ਵੇਖਿਆ ਬੜੇ ਸੋਹਣੇ ਫਲ ਸਨ, ਅੰਬ ਦਾ ਫਲ ਸੀ। ਮਨ ਦੇ ਵਿੱਚ ਸੋਚਿਆ ਗੁਰੂ ਰਾਮਦਾਸ ਜੀ ਨੇ ਕਿ ਆਹ ਜਿਹੜਾ ਫਲ ਹੈ ਅੰਬ ਬੜਾ ਸੋਹਣਾ ਹੈ ਤੇ ਇਸੇ ਤਰ੍ਹਾਂ ਦੇਖ ਰੇਖ ਬੜੀ ਸੋਹਣੀ ਹੈ, ਇਹ ਮਿੱਠਾ ਵੀ ਬੜਾ ਹੋਵੇਗਾ। ਹੋ ਨਾ ਸਕੇ ਥੋੜੀ ਜੀ ਮਾਇਆ ਹੈ ਮੇਰੇ ਕੋਲ, ਓਨੀ ਮਾਇਆ ਦੇ ਨਾਲ ਇਹ ਫਲ ਗੁਰੂ ਅਮਰਦਾਸ ਜੀ ਤੱਕ ਲੈ ਜਾਈਏ। ਹੁਣ ਗੁਰਮੁਖੋ ਆਪਾਂ ਵੀ ਕਹਿੰਦੇ ਹਾਂ ਕਿ ਭਾਈ ਸਾਹਿਬ ਜੀ ਅਸੀਂ ਪਿਆਰ ਬੜਾ ਕਰਦੇ ਹਾਂ, ਪ੍ਰੇਮ ਬੜਾ ਗੁਰੂ ਦੇ ਨਾਲ, ਪਰ ਵੇਖੋ ਪ੍ਰੇਮ ਕਿੰਨਾ ਹੋਣਾ ਚਾਹੀਦਾ ਗੁਰੂ ਦਾ ਤੇ ਗੁਰੂ ਦੇ ਸਿੱਖ ਦਾ। ਅਜੇ ਗੁਰੂ ਰਾਮਦਾਸ ਜੀ ਨੂੰ ਗੁਰਤਾ ਗੱਦੀ ਨਹੀਂ ਮਿਲੀ, ਅਜੇ ਗੁਰੂ ਨਹੀਂ ਬਣੇ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਵਾਸਤੇ ਉਹ ਫਲ ਲੈ ਲਿਆ। ਗਰਮੀ ਦਾ ਮੌਸਮ ਸੀ, ਚਲਦੇ ਚਲਦੇ ਲਾਹੌਰ ਤੋਂ ਤੁਰ ਪਏ। ਜਦੋਂ ਗੁਰਮੁਖੋ ਲਾਹੌਰ ਤੋਂ ਤੁਰ ਪਏ ਨਾ, ਤੇ ਲਾਹੌਰ ਤੋਂ ਤੁਰਦਿਆਂ ਤੁਰਦਿਆਂ ਉਹ ਜਿਹੜਾ ਫਲ ਸੀ ਨਾ, ਅੰਬ ਸੀ, ਉਹ ਹੱਥ ਦੇ ਵਿੱਚ ਸੀ ਤੇ ਉਹ ਗਰਮੀ ਦੇ ਨਾਲ ਵਗਣਾ, ਉਹਦਾ ਰਸ ਵਗਣਾ ਸ਼ੁਰੂ ਹੋ ਗਿਆ, ਨੁਚੜਨਾ ਸ਼ੁਰੂ ਹੋ ਗਿਆ। ਅੱਗੇ ਆਏ ਤੇ ਗੁਰੂ ਰਾਮਦਾਸ ਜੀ ਨੇ ਵੇਖਿਆ ਕਿ ਇਹ ਜਿਹੜਾ ਅੰਬ ਦਾ ਫਲ ਹੈ ਨਾ, ਇਹ ਹੁਣ ਗੁਰੂ ਅਮਰਦਾਸ ਜੀ ਤੱਕ ਗੋਇੰਦਵਾਲ ਸਾਹਿਬ ਦੇ ਵਿੱਚ ਪਹੁੰਚੇਗਾ ਨਹੀਂ, ਇਹ ਤੇ ਖਰਾਬ ਹੋ ਜਾਏਗਾ। ਉੱਥੇ ਹੀ ਗੁਰੂ ਰਾਮਦਾਸ ਪਾਤਸ਼ਾਹ ਨੇ ਅਰਦਾਸ ਕੀਤੀ, ਆਖਿਆ ਗੁਰੂ ਅਮਰਦਾਸ ਪਾਤਸ਼ਾਹ, ਅੰਬ ਦਾ ਫਲ ਮੈਂ ਲਿਆ ਸੀ, ਅੰਬ ਲਿਆ ਸੀ ਤੁਹਾਡੇ ਚਰਨਾਂ ਵਿੱਚ ਭੇਟਾ ਕਰਨ ਵਾਸਤੇ, ਅੰਬ ਬੜੇ ਸੋਹਣੇ ਸਨ ਤੇ ਹੁਣ ਇਹ ਖਰਾਬ ਹੁੰਦਾ ਜਾਂਦਾ ਏ ਤੇ ਮੈਂ ਇਹਨੂੰ ਅੰਬ ਨੂੰ ਛਕ ਲੈਣਾ ਹਾਂ, ਮੈਂ ਚੂਪ ਲੈਣਾ ਹਾਂ, ਤੇ ਕਿਰਪਾ ਕਰੀ ਤੇਰੇ ਚਰਨਾਂ 'ਚ ਅਰਦਾਸ ਹੈ ਇਹਦਾ ਰਸ ਤੈਨੂੰ ਪ੍ਰਾਪਤ ਹੋ ਜਾਵੇ। ਤੇ ਇਸੇ ਪ੍ਰਕਾਰ ਛਕ ਮੈਂ ਲੈਣਾ ਹੈ ਤੇ ਜਿਹੜਾ ਇਹਦਾ ਰਸ ਤੇ ਆਨੰਦ ਸਵਾਦ ਤੈਨੂੰ ਆ ਜਾਵੇ। ਗੁਰੂ ਰਾਮਦਾਸ ਜੀ ਨੇ ਅਰਦਾਸ ਕਰਕੇ ਗੁਰੂ ਅਮਰਦਾਸ ਜੀ ਨੂੰ ਯਾਦ ਕਰਕੇ ਉਹ ਜਿਹੜਾ ਅੰਬ ਦਾ ਫਲ ਸੀ ਨਾ, ਅੰਬ ਉਹ ਚੂਪ ਲਿਆ, ਉਹਦਾ ਆਨੰਦ ਆਇਆ ਤੇ ਗੁਰੂ ਪਿਆਰੀ ਸਾਧ ਸੰਗਤ ਜੀ ਉਹਦੀ ਜਿਹੜੀ ਗਿਟਕ ਸੀ ਉਹਨੂੰ ਰੱਖ ਲਿਆ। ਰੱਖ ਕੇ ਗੁਰੂ ਰਾਮਦਾਸ ਪਾਤਸ਼ਾਹ ਜੀ ਚੱਲਦੇ ਗਏ, ਗੋਇੰਦਵਾਲ ਸਾਹਿਬ ਜੀ ਦੀ ਧਰਤੀ ਤੇ ਚਲੇ ਗਏ। ਮੱਥਾ ਟੇਕਿਆ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੂੰ। ਜਦੋਂ ਮੱਥਾ ਟੇਕਿਆ ਤੇ ਮੱਥਾ ਟੇਕ ਕਰਕੇ ਆਖਿਆ, ਸੱਚੇ ਪਾਤਸ਼ਾਹ ਤੁਹਾਡੇ ਵਾਸਤੇ ਮੈਂ ਲਾਹੌਰ ਦੇ ਵਿੱਚੋਂ ਫਲ ਖਰੀਦਿਆ ਸੀ, ਪਰ ਉਹ ਫਲ ਖਰਾਬ ਹੁੰਦਾ ਜਾਂਦਾ ਸੀ, ਮੈਂ ਛਕ ਲਿਆ ਏ, ਉਹਦੀ ਗਿਟਕ ਮੈਂ ਲੈ ਕੇ ਆਇਆ ਏ। ਤੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਕਹਿਣ ਲੱਗੇ, ਰਾਮਦਾਸ ਪੁੱਤਰ, ਜਦੋਂ ਤੂੰ ਛਕਿਆ ਸੀ ਤੇ ਅਰਦਾਸ ਸਾਨੂੰ ਚੇਤੇ ਕੀਤਾ ਸੀ, ਤੇਰੇ ਛਕੇ ਹੋਏ ਅੰਬ ਦੇ ਫਲ ਦਾ ਰਸ ਸਾਨੂੰ ਉਦੋਂ ਆ ਗਿਆ ਸੀ।
ਕਹਿੰਦੇ ਉਦੋਂ ਆ ਗਿਆ ਸੀ ਸਾਨੂੰ ਰਸ। ਕਹਿੰਦੇ ਆ ਗਿਟਕ ਤੂੰ ਲਿਆਂਦੀ ਹੈ, ਪਰ ਯਾਦ ਰੱਖ ਇਹਦਾ ਆਨੰਦ ਅਸੀਂ ਉਦੋਂ ਪ੍ਰਾਪਤ ਕਰ ਲਿਆ ਸੀ। ਗੁਰਮੁਖੋ, ਇੱਥੇ ਇਹ ਗੱਲ ਵੀ ਸਿੱਧ ਹੁੰਦੀ ਹੈ ਕਿ ਗੁਰੂ ਨੂੰ ਜਿੱਥੇ ਯਾਦ ਕਰੋ ਗੁਰੂ ਹਾਜ਼ਰ ਹੈ, ਰੱਬ ਹਾਜ਼ਰ ਹੈ, ਪਰ ਗੁਰੂ ਦੇ ਸਿੱਖ ਦਾ ਮਨ ਟਿਕਦਾ ਨਹੀਂ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਸੂਤ ਏਕ ਮਨ ਸਤ ਸਹੰਸ ਜੈਸੇ, ਓਤ ਪੋਤ ਪ੍ਰਭ ਸੋਈ। ਜਹ ਜਹ ਪੇਖੋ ਤਹ ਹਜੂਰ, ਦੂਰ ਕਤਹੁ ਨਾ ਜਾਈ। ਰਵ ਰਹਿਆ ਸਰਬੱਤਰ ਮੈਂ ਮਨ ਸਦਾ ਧਿਆਈ। ਪਰਮਾਤਮਾ ਨੂੰ, ਗੁਰੂ ਨੂੰ ਜਿੱਥੇ ਵੀ ਚੇਤੇ ਕਰ ਲਵੋ ਗੁਰੂ ਪਿਆਰਿਓ, ਗੁਰੂ ਹਰ ਥਾਂ ਤੇ ਅਰਦਾਸਾਂ ਸੁਣਦਾ ਜੇ, ਪਰ ਗੁਰੂ ਦਾ ਸਿੱਖ ਅਰਦਾਸ ਸੁਣਾਉਣ ਵਾਲਾ ਹੋਵੇ ਤੇ ਗੁਰੂ ਸੁਣਦਾ ਜ਼ਰੂਰ ਹੈ।